ਇਹ ਤਸਵੀਰਾਂ ਤੁਸੀਂ ਜਲਾਲਾਬਾਦ ਦੇ ਢਾਣੀ ਬਚਨ ਸਿੰਘ ਦੀਆਂ ਵੇਖ ਰਹੇ ਹੋ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਖੇਤਾਂ ਦੇ ਵਿੱਚ ਅਫੀਮ ਉਗਾਈ ਹੋਈ ਸੀ। ਤਾਂ ਕਰੀਬ ਕਨਾਲ ਦੇ ਕਰੀਬ ਇਹ ਏਰੀਆ ਹੈਗਾ ਜਿੱਥੇ ਅਫੀਮ ਲਗਾਈ ਹੋਈ ਸੀਗੀ। ਤਾਂ ਜਦੋਂ ਉਸ ਤੋਂ ਪੁੱਛਿਆ ਗਿਆ ਕਿ ਤੂੰ ਅਫੀਮ ਕਿਉਂ ਲਗਾਈ ਆ, ਤਾਂ ਅਜਿਹੇ ਦੇ ਵਿੱਚ ਉਹਨੇ ਕਿਹਾ ਕਿ ਮੈਂ ਪੋਸਤ ਦਾ ਆਦੀ ਆ, ਮੈਂ ਪਿਛਲੇ ਲੰਮੇ ਸਮੇਂ ਤੋਂ ਪੋਸਤ ਖਾਨਾ, ਤਾਂ ਅਜਿਹੇ ਦੇ ਵਿੱਚ ਪੋਸਤ ਹੁਣ ਕਾਫੀ ਮਹਿੰਗਾ ਹੋ ਗਿਆ, ਤਾਂ ਇਸ ਕਰਕੇ ਮੈਂ ਘਰ ਦੇ ਵਿੱਚ ਇਸ ਦੀ ਖੇਤੀ ਕਰ ਲਈ। ਤਾਂ ਖੇਤ ਦੇ ਵਿੱਚ ਉਸਨੇ ਪੋਸਤ ਦੇ ਬੂਟੇ ਲਗਾ ਲਏ। ਪਰ ਜਦੋਂ ਪੁਲਿਸ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਪੁਲਿਸ ਵੱਲੋਂ ਅਤੇ ਬੀਐਸਐਫ ਵੱਲੋਂ ਸਾਂਝਾ ਆਪਰੇਸ਼ਨ ਕਰਕੇ ਪਹਿਲਾਂ ਤਾਂ ਜਿਹੜੇ ਬੂਟੇ ਨੇ ਉਹ ਪੱਟ ਲਏ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਕਰੀਬ ਤੇਰਾਂ ਤੋਂ ਚੌਦਾਂ ਕਿਲੋ ਜਿਹੜੇ ਅਫੀਮ ਦੇ ਬੂਟੇ ਨੇ ਜਿਹੜੇ ਉਹ ਹੋਏ ਨੇ। ਅਜਿਹੇ ਦੇ ਨਾਲ ਦੱਸ ਦਈਏ ਕਿ ਜਿਸ ਵਿਅਕਤੀ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ ਤੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ। ਤਾਂ ਪੰਜਾਬ ਦੀ ਇਹ ਖਬਰ ਹੈਗੀ, ਆਮ ਤੌਰ ਤੇ ਅਜਿਹੀਆਂ ਖਬਰਾਂ ਕਿਸੇ ਹੋਰ ਸਟੇਟ ਤੋਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਕੋਈ ਕਈ ਹਜ਼ਾਰਾਂ ਬੂਟੇ ਲਾ ਲੈਂਦਾ, ਪਰ ਇੱਥੇ ਇੱਕ ਕਿਸਾਨ ਜਿਹੜਾ ਢਾਣੀ ਬਚਨ ਸਿੰਘ ਦਾ ਰਹਿਣ ਵਾਲਾ ਸੀਗਾ, ਤਾਂ ਉਸ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਅਫੀਮ ਲਗਾਈ ਹੋਈ ਸੀਗੀ। ਤਾਂ ਜਲਾਲਾਬਾਦ ਦਾ ਸਰਹੱਦੀ ਜੋ ਇਲਾਕਾ ਹੈਗਾ, ਤਾਂ ਉਸ ਦੇ ਨਜ਼ਦੀਕ ਢਾਣੀ ਬਚਨ ਸਿੰਘ ਆ, ਤਾਂ ਉਸ ਜਗ੍ਹਾ ਦੇ ਉੱਪਰ ਇੱਕ ਕਿਸਾਨ ਦੇ ਵੱਲੋਂ ਆਪਣੇ ਹੀ ਖੇਤ ਦੇ ਵਿੱਚ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ। ਤਾਂ ਪੁਲਿਸ ਨੂੰ ਕਹਿੰਦਾ ਮੁਖਬਰ ਦੇ ਵੱਲੋਂ ਪੱਕੀ ਸੂਚਨਾ ਦਿੱਤੀ ਜਾਂਦੀ ਹੈ ਕਿ ਇੱਕ ਵਿਅਕਤੀ ਜਿਸ ਦੇ ਵੱਲੋਂ ਖੇਤਾਂ ਦੇ ਵਿੱਚ ਅਫੀਮ ਦੇ ਬੂਟੇ ਲਗਾਏ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹੀ ਉਹ ਵਿਅਕਤੀ ਹੈ ਜਿਸ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ। ਤਾਂ ਆਸੇ-ਪਾਸੇ ਤੁਹਾਨੂੰ ਕਣਕ ਨਜ਼ਰ ਆ ਰਹੀ ਹੋਣੀ ਆ, ਤਾਂ ਕਣਕ ਦੇ ਵਿਚਕਾਰ ਪੂਰਾ ਇੱਕ ਅਲੱਗ ਏਰੀਆ ਕੱਢ ਕੇ ਉਸ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ। ਪਰ ਅਜਿਹੇ ਦੇ ਵਿੱਚ ਜਦੋਂ ਪੁਲਿਸ ਨੂੰ ਪਤਾ ਲੱਗਦਾ, ਬੀਐਸਐਫ ਨੂੰ ਪਤਾ ਲੱਗਦਾ, ਤਾਂ ਸਾਂਝਾ ਆਪਰੇਸ਼ਨ ਚਲਾ ਕੇ ਇਸ ਖੇਤ ਤੇ ਛਾਪਾ ਮਾਰਿਆ ਜਾਂਦਾ ਤੇ ਜਿਹੜੇ ਅਫੀਮ ਦੇ ਬੂਟੇ ਨੇ ਉਹ ਬਰਾਮਦ ਕਰ ਲਏ ਜਾਂਦੇ ਨੇ। ਤਾਂ ਢਾਣੀ ਬਚਨ ਸਿੰਘ ਵਾਲੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤਾਂ ਜੋ ਗਿਣਤੀ ਦੱਸੀ ਜਾ ਰਹੀ ਹੈ, ਕਰੀਬ ਬਾਰਾਂ ਸੌ ਅਫੀਮ ਦਾ ਬੂਟਾ ਸੀਗਾ, ਤਾਂ ਜਿਸ ਦੀ ਜੇਕਰ ਕਿਲੋਗ੍ਰਾਮ ਦੇ ਵਿੱਚ ਵੇਖਣਾ ਹੋਵੇ ਤਾਂ ਤੇਰਾਂ ਕਿਲੋ ਚਾਰ ਸੌ ਗ੍ਰਾਮ ਇਸ ਦਾ ਵਜ਼ਨ ਹੋਇਆ। ਤਾਂ ਹੁਣ ਇਸ ਵਿਅਕਤੀ ਦੇ ਉੱਪਰ ਐਨਡੀਪੀਐਸ ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਹਾਲਾਂਕਿ ਜੇਕਰ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਵੀ ਅਫੀਮ ਦਾ ਮੁੱਦਾ ਕਾਫੀ ਉੱਠਿਆ ਸੀਗਾ। ਕਈ ਵਿਧਾਇਕਾਂ ਦੇ ਵੱਲੋਂ ਇਸ ਦੀ ਹਮਾਇਤ ਕੀਤੀ ਗਈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ। ਹਾਲਾਂਕਿ ਜੇਕਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਸਪਸ਼ਟ ਕਹਿ ਦਿੱਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ। ਤਾਂ ਕਈ ਵਿਧਾਇਕਾਂ ਦੇ ਵੱਲੋਂ ਇਸ ਦੀ ਅਫੀਮ ਦੀ ਖੇਤੀ ਦੀ ਮੰਗ ਕੀਤੀ ਗਈ ਸੀ। ਕੁਝ ਲੋਕਾਂ ਦੇ ਇਹ ਤਰਕ ਹੁੰਦੇ ਨੇ ਕਿ ਲੋਕ ਜਿਹੜੇ ਸਿੰਥੈਟਿਕ ਨਸ਼ੇ ਨਸ਼ੇ ਦੇ ਵਿੱਚ ਫਸ ਚੁੱਕੇ ਨੇ, ਤਾਂ ਉਹਨਾਂ ਦੇ ਲਈ ਅਫੀਮ ਜਿਹੜੀ ਆ ਉਹ ਚੰਗੀ ਹੁੰਦੀ ਆ, ਪਰ ਜੇਕਰ ਬਾਕੀ ਜਿਹਦਾ ਆਲ ਓਵਰ ਵੇਖੀ ਜਾਵੇ ਜਾਂ ਡਾਕਟਰਾਂ ਦੀ ਮੰਨ ਲਈ ਜਾਵੇ ਜਾਂ ਜਿਹੜੇ ਬੁੱਧੀਜੀਵੀ ਵਰਗ ਹੈਗੇ ਆ, ਤਾਂ ਉਹਨਾਂ ਦਾ ਕਹਿਣਾ ਕਿ ਜਿੱਥੇ ਜਿੱਥੇ ਅਫੀਮ ਹੁੰਦੀ ਹੈਗੀ ਆ ਤਾਂ ਉਹ ਸੂਬੇ ਵੀ ਕੋਈ ਬਹੁਤੇ ਕਾਮਯਾਬ ਨਹੀਂ ਹੈਗੇ। ਤਾਂ ਬਹੁਤ ਹੀ ਕਹਿੰਦਾ ਵਾਰ ਇਹ ਜਿਹੜੇ ਅਫੀਮ ਵੀ ਜਿਹੜੀ ਉਹ ਨੁਕਸਾਨਦੇਹ ਹੋ ਜਾਂਦੀ ਆ, ਤਾਂ ਇਸ ਕਰਕੇ ਜਿਹੜੇ ਉਹ ਤਰਕ ਨੇ ਬੁੱਧੀਜੀਵੀਆਂ ਦੇ ਕਿਤੇ ਨਾ ਕਿਤੇ ਸਹੀ ਵੀ ਜਾਪਦੇ ਨੇ। ਪਰ ਇਹ ਖਬਰ ਜਿਹੜੀ ਤੁਹਾਨੂੰ ਦਿਖਾ ਰਹੇ ਇਹ ਜਲਾਲਾਬਾਦ ਦੇ ਢਾਣੀ ਬਚਨ ਸਿੰਘ ਵਾਲੇ ਦੀ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਹੀ ਖੇਤ ਦੇ ਵਿੱਚ ਕਰੀਬ ਬਾਰਾਂ ਤੇਰਾਂ ਸੌ ਅਫੀਮ ਦਾ ਬੂਟਾ ਜਿਹੜਾ ਉਹ ਲਗਾਇਆ ਹੋਇਆ ਸੀਗਾ। ਐਨ ਜਿਹੜਾ ਆਸੇ-ਪਾਸੇ ਤੁਹਾਨੂੰ ਕਣਕ ਨਜ਼ਰ ਆਊਗੀ, ਤਾਂ ਵਿੱਚ ਕਹਿੰਦਾ ਇੱਕ ਏਰੀਆ ਕੱਢ ਕੇ ਕਰੀਬ ਕਨਾਲ ਏਰੀਆ ਲੱਗਦਾ ਹੈਗਾ ਜਿੱਥੇ ਉਸਨੇ ਅਫੀਮ ਦੇ ਬੂਟੇ ਲਾਏ ਹੋਏ ਸੀਗੇ। ਤਾਂ ਜਦੋਂ ਉਸ ਦੀ ਗ੍ਰਿਫਤਾਰੀ ਹੁੰਦੀ ਆ, ਉਹ ਉਸ ਦੇ ਵੱਲੋਂ ਕਿਹਾ ਜਾਂਦਾ ਕਿ ਮੈਂ ਕਾਫੀ ਲੰਮੇ ਸਮੇਂ ਤੋਂ ਪੋਸਤ ਖਾਨਾ, ਤਾਂ ਅਜਿਹੇ ਦੇ ਵਿੱਚ ਉਹ ਮਹਿੰਗਾ ਹੋ ਗਿਆ, ਤੇ ਇਸ ਕਰਕੇ ਮੈਂ ਕਿਦਾ ਆਪਣੇ ਖੇਤ ਦੇ ਵਿੱਚ ਹੀ ਅਫੀਮ ਦੇ ਬੂਟੇ ਲਗਾ ਲਏ। ਤਾਂ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਤੇਰੀ ਗ੍ਰਿਫਤਾਰੀ ਕਿਵੇਂ ਹੋਈ ਆ, ਤਾਂ ਉਹਨੇ ਬੜੇ ਸਹਿਜ ਅੰਦਾਜ਼ ਦੇ ਵਿੱਚ ਕਿਹਾ ਕਿ ਇਹ ਤਾਂ ਵਾਹਿਗੁਰੂ ਜਾਣਦਾ। ਤਾਂ ਅਜਿਹੇ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀ ਨੇ ਜਿਹੜੇ ਉਹ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤ ਕਦਮ ਉਠਾ ਬੈਠਦੇ ਨੇ। ਤਾਂ ਉਹੀ ਤਸਵੀਰ ਹੈਗੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪੂਰਾ ਪ੍ਰੋਪਰ ਏਰੀਆ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਇੱਥੇ ਅਫੀਮ ਬੀਜੀ ਹੋਈ ਹੈ। ਤੁਹਾਨੂੰ ਵਿੱਚ ਹੋਰ ਵੀ ਜਿਹੜੇ ਪੱਠੇ ਵੀ ਨਜ਼ਰ ਆ ਰਹੇ ਹੋਣਗੇ ਹਰੇ ਚਾਰੇ ਦੇ ਲਈ, ਪਰ ਉਸ ਦੇ ਵਿਚਕਾਰ ਜਿਹੜੇ ਅਫੀਮ ਦੇ ਬੂਟੇ ਸੀ ਉਹ ਕਾਫੀ ਵੱਡੇ ਹੋ ਗਏ ਸੀ, ਕਣਕ ਤੋਂ ਵੀ ਉੱਚੇ ਉਹ ਲੱਗਦੇ ਹੈਗੇ ਆ। ਤਾਂ ਕਿਸੇ ਦੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਢਾਣੀ ਬਚਨ ਦੇ ਸਿੰਘ ਢਾਣੀ ਬਚਨ ਸਿੰਘ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਅਫੀਮ ਦੇ ਬੂਟੇ ਲਗਾਏ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹੀ ਉਹ ਬੂਟੇ ਆ ਜਿਹੜੇ ਉੱਥੇ ਲਗਾਏ ਹੋਏ ਸੀਗੇ। ਤਾਂ ਪੁਲਿਸ ਦੇ ਵੱਲੋਂ ਛਾਪਾ ਮਾਰ ਕੇ ਸਾਰੇ ਅਫੀਮ ਦੇ ਬੂਟੇ ਬਰਾਮਦ ਕਰ ਲਏ ਜਾਂਦੇ ਆ, ਤੇ ਜਿਸ ਦਾ ਵਜ਼ਨ ਕਰੀਬ ਤੇਰਾਂ ਕਿਲੋ ਦੱਸਿਆ ਜਾ ਰਿਹਾ, ਤੇਰਾਂ ਕਿਲੋ ਚਾਰ ਸੌ ਗ੍ਰਾਮ ਦੱਸਿਆ ਜਾ ਰਿਹਾ। ਤਾਂ ਜਿਵੇਂ ਅਸੀਂ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਕਾਫੀ ਉੱਠਿਆ ਸੀਗਾ, ਤਾਂ ਉਦੋਂ ਕਹਿੰਦਾ ਕਈ ਵਿਧਾਇਕਾਂ ਦੇ ਵੱਲੋਂ ਅਫੀਮ ਦੀ ਇਸ ਚੀਜ਼ ਦੀ ਹਮਾਇਤ ਕੀਤੀ ਗਈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਉਹ ਖੇਤ ਹੈਗਾ ਜਿੱਥੇ ਅਫੀਮ ਦੇ ਬੂਟੇ ਲਗਾਏ ਹੋਏ ਸੀਗੇ। ਤਾਂ ਜਿਸ ਕਿਸਾਨ ਦੀ ਜਾਂ ਜਿਸ ਵਿਅਕਤੀ ਦੀ ਗ੍ਰਿਫਤਾਰੀ ਹੋਈ ਆ ਉਸ ਦਾ ਕੀ ਕਹਿਣਾ, ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
ਚੀਜ਼ ਬਰਾਮਦ ਹੋਈ ਬਾਈ ਤੁਹਾਡੇ ਕੋਲੋਂ?
ਹਾਂਜੀ, ਉਹ ਬੂਟੇ
ਕੀ ਫੜਿਆ ਗਿਆ ਤੇਰੇ ਕੋਲੋਂ? ਕਿਹੜੇ?
ਆਹ ਪੋਸਤ ਦੇ, ਪੋਸਤ ਦੇ।
ਹਾਂ, ਇਹ ਕਿਵੇਂ ਬੀਜੇ ਸੀ?
ਤੇ ਜੀ ਜਨਾਬ ਮੈਨੂੰ ਮੰਨ ਲਈ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰੰਗ ਵੀ ਹੋ ਜਾਂਦੀ ਹੈ।
ਹੂੰ
ਵੀਹ ਸਾਲ ਹੋ ਗਏ ਮੈਨੂੰ ਖਾਂਦੇ ਨੂੰ, ਤੇ ਮੁੱਲ ਨਹੀਂ ਲਿਆ ਜਾਂਦਾ, ਨਾ ਮਿਲਦਾ ਕਿਰੋ।
ਹੂੰ ਹੂੰ
ਤੇ ਮੈਂ ਆਪ ਵਾਸਤੇ ਮੰਜੇ ਵੀ ਜਿੰਨੀ ਥਾਂ ਬੀਜੀ ਸੀ ਖਾਣ ਵਾਸਤੇ, ਤੇ ਉਹ ਵੀ ਕੱਚਾ ਪੱਟਾ ਤੇ ਪੱਟਾ ਗਿਆ।
ਹੂੰ ਹੂੰ ਕਿਹੜੀ ਥਾਂ ਤੇ?
ਖੇਤ 'ਚ।
ਕਿੱਥੇ ਹੈ ਖੇਤ?
ਖੇਤ ਹੈਗਾ ਢਾਣੀ ਬਚਨ ਸਿੰਘ।
ਹੂੰ ਇਹ ਫੜੇ ਕਿਵੇਂ ਗਿਆ ਫਿਰ?
ਇਹ ਵਾਹਿਗੁਰੂ ਜਾਣਦਾ ਹੁਣ।
ਹੂੰ ਨਹੀਂ, ਕਹਿੰਦੇ ਬੀਐਸਐਫ ਨੇ ਫੜਿਆ।
ਹੈਗੇ ਤੋਂ ਵੀ ਆਏ ਨਾਲ ਹੀ ਹੈਗੇ, ਪਰ ਇਹ ਪਤਾ ਨਹੀਂ ਹੁਣ ਸਰਦਾਰਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਲੱਗਾ।
ਹਾਂ, ਅੱਛਾ, ਤੂੰ ਆਪ ਕੀ ਖਾਣਾ ਹੈ?
ਪੋਸਤ।
ਪੋਸਤ ਖਾਣਾ ਹੈ। ਕਿੰਨੇ ਚਿਰ ਤੋਂ?
ਵੀਹ ਸਾਲ ਹੋ ਗਏ ਨੇ।
ਤੇ ਆਪਦੇ ਵਾਸਤੇ ਬੀਜੇ ਸੀ?
ਹਾਂਜੀ।
ਇਹ ਬੂਟੇ ਕਿੰਨੇ ਕੁ ਸੀਗੇ?
ਬੂਟੇ ਤਾਂ ਅੰਦਾਜ਼ਾ ਹੀ ਹੈਗਾ, ਮਹੀਨੇ ਕਿ ਨਹੀਂ ਹੈਗਾ ਜਨਾਬ ਵਿੱਚ।
ਅੰਦਾਜ਼ਾ ਕੋਈ ਦੋ ਸੌ, ਚਾਰ ਸੌ, ਹਜ਼ਾਰ, ਪੰਜ ਸੌ?
ਹਜ਼ਾਰ ਬਾਰਾਂ ਸੌ ਹੈਗਾ ਹੀ ਹੋਵੇਗਾ।
ਹਜ਼ਾਰ ਬਾਰਾਂ ਸੌ ਬੂਟਾ ਸੀ।
ਹਾਂ।
ਠੀਕ ਹੈ। ਹੁਣ ਫਿਰ ਕੀ ਕਾਰਵਾਈ ਹੋਈ?
ਕਾਰਵਾਈ ਸਾਹ ਪੂਰਾ ਲੈ ਆਉਂਦਾ ਹੁਣ ਅਗਾਂਹ ਨਦੀ ਮੌਜ।
ਹੂੰ ਪਿੰਡ ਕਿਹੜਾ ਤੇਰਾ?
ਢਾਣੀ ਬਚਨ ਸਿੰਘ।
ਢਾਣੀ ਬਚਨ ਸਿੰਘ।
ਹਾਂਜੀ।
ਜ਼ਮੀਨ ਜਿਹੜੀ ਹੈ ਉਹ ਕਿੱਥੇ ਹੈ? ਬਾਰਡਰ ਤੋਂ ਕਿੰਨੀ ਦੂਰ ਹੈ?
ਬੜੀ ਦੂਰ ਹੈ ਪਿਛਾਂ।
ਬਾਰਡਰ ਦੇ ਨੇੜੇ ਹੈ?
ਨਹੀਂ, ਪਿਛਾਂ ਕੇ।
ਬਾਰਡਰ ਤੋਂ ਪਿੱਛੇ?
ਹਾਂਜੀ।
ਅੱਛਾ ਅੱਛਾ ਅੱਛਾ। ਇਹ ਹੋਰ ਕੌਣ ਸੀ ਤੇਰੇ ਨਾਲ ਬੀ- ਬੀਜਣ ਦੇ ਵਿੱਚ?
ਕੋਈ ਵੀ ਨਹੀਂ, ਮੈਂ ਹੀ ਇਕੱਲਾ ਹੈਗਾ ਸੀ।
ਕਿਸੇ ਹੋਰ ਨੂੰ ਪਤਾ ਨਹੀਂ ਸੀ?
ਨਾ।
ਜ਼ਮੀਨ ਕਿੰਨੀ ਤੇਰੇ ਕੋਲੇ?
ਜ਼ਮੀਨ ਮੇਰੇ ਕੋਲ ਕੋਈ ਤਾਂ ਠੇਕੇ ਤੇ ਲਈ ਵੀ ਹੈ ਤੇ ਜ਼ਮੀਨ ਉਹਨੇ ਸਾਢੇ ਤਿੰਨ ਕਿੱਲੇ ਤੇ ਗਾਣੇ ਰੱਖੀ ਵੀ ਹੈ।
ਹਾਂ, ਜ਼ਿਮੀਂਦਾਰੀ ਕਰਦਾ?
ਹਾਂਜੀ, ਦਿਹਾੜੀ ਦੱਪਾ ਵੀ ਕਰਦਾ ਹੁੰਦਾ, ਹੁਣ ਨਹੀਂ ਹੁੰਦੀ।
ਅੱਜ ਅਸੀਂ ਪੈਟਰੋਲਿੰਗ 'ਚ ਜਾ ਰਹੇ ਸੀ। ਮੈਂ ਚੌਕੀ ਇੰਚਾਰਜ ਏਐਸਆਈ ਗੁਰਨਾਮ ਸਿੰਘ, ਪੁਲਿਸ ਪਾਰਟੀ ਮੇਰੇ ਨਾਲ ਸੀਗੀ। ਅਸੀਂ ਸਰਕਾਰੀ ਗੱਡੀ ਤੇ ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਾਸਤੇ ਜਾ ਰਹੇ ਸੀ। ਚੌਕੀ ਏਰੀਏ ਤੋਂ ਅਗਾ ਚੱਕ ਖੀਵਾ ਬੰਬਾ ਵੱਟੂ ਵੱਲੋਂ ਅੱਗੋਂ ਪੁਲਿਸ ਪਾਰਟੀ ਦੇ ਨਾਲ ਅੱਗੋਂ ਬੀਐਸਐਫ ਦਾ ਸਾਨੂੰ ਮੁਲਾਕੀ ਹੋਈ। ਅਸੀਂ ਉਹਨਾਂ ਨੂੰ ਨਾਲ ਲੈ ਕੇ ਬਾਰਡਰ ਏਰੀਏ ਦੀ ਗਸ਼ਤ ਕਰਨ ਜਾ ਰਹੇ ਸੀ।
ਜੀ।
ਜਦ ਢਾਣੀ ਬਚਨ ਸਿੰਘ ਦੇ ਪਿੱਛੇ ਸੀ ਥੋੜ੍ਹੀ ਜਿਹੀ, ਸਾਨੂੰ ਮੁਖਬਰ ਨੇ ਇਤਲਾਹ ਦਿੱਤੀ। ਮੁਖਬਰ ਨੇ ਇਤਲਾਹ ਦਿੱਤੀ ਵੀ ਟਿੱਕਣ ਸਿੰਘ ਜਿਹੜਾ ਹੈਗਾ ਨਾ, ਟਿੱਕਣ ਸਿੰਘ,
ਜੀ।
ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ, ਇਹਨੇ ਆਪਦੇ ਖੇਤ ਵਿੱਚ ਪੋਸਤ ਦੀ ਖੇਤੀ ਦੇ ਬੂਟੇ ਲਾਏ ਹੋਏ ਨੇ।
ਜੀ।
ਅਸੀਂ ਇਤਲਾਹ ਸਾਨੂੰ ਠੋਸਵਾਰ ਮੁਖਬਰ ਨੇ ਦਿੱਤੀ ਸੀਗੀ, ਜਿਸ ਦੇ ਆਧਾਰ ਤੇ ਅਸੀਂ ਫਿਰ ਇਹ ਕਾਰਵਾਈ ਅਮਲ ਚ ਲਿਆਂਦੀ। ਸਾਂਝੇ ਤੌਰ ਤੇ ਬੀਐਸਐਫ ਤੇ ਅਸੀਂ ਸਾਂਝਾ ਆਪਰੇਸ਼ਨ ਕਰਕੇ ਕਰੀਬ ਗਿਆਰਾਂ ਬਾਰਾਂ ਸੌ ਬੂਟੇ ਸੀ
ਜੀ।
ਉਹ ਅਸੀਂ
ਵਜਨ ਦਾ ਵੀ ਕੋਈ ਹਿਸਾਬ ਕਿਤਾਬ ਹੈ ਕਿ?
ਵਜਨ, ਹਾਂਜੀ ਹਾਂਜੀ, ਉਹ ਅਸੀਂ ਵਜਨ ਕੀਤਾ ਸੀ ਕੰਡੇ ਦਾ ਪ੍ਰਬੰਧ ਕਰਕੇ ਪੱਟੇ 'ਚ ਪਾ ਕੇ ਤੇਰਾਂ ਕਿਲੋ ਚਾਰ ਸੌ ਗ੍ਰਾਮ ਹੋਇਆ ਵਜਨ ਹੈ।
ਜੀ।
ਪੌਦੇ ਪੌਦੇ ਨੂੰ ਪੁੱਟ ਕੇ ਅਸੀਂ ਨਾ ਫਿਰ ਥ- ਪਲਾਸਟਿਕ ਗੱਟੇ 'ਚ ਪਾ ਕੇ, ਤੇ ਇਹ ਜਿਹੜਾ ਹਿੰਮਤ ਸਿੰਘ ਸੀ, ਹਿੰਮਤ ਸਿੰਘ ਸੀ, ਇਹ ਉੱਥੇ ਆਪਦੇ ਖੇਤ ਵਿੱਚ ਗੋਡੀ ਵਗੈਰਾ ਕਰ ਰਿਹਾ ਸੀ।
ਜੀ। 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 ਜੀ।
ਇਹਦੇ ਉੱਥੇ ਖੇਤ 'ਚ ਪੱਠੇ ਨੇ ਤੇ ਕੋਈ ਧਨੀਏ ਦੀ ਖੇਤੀ ਲਾਈ ਹੋਈ ਸੀ, ਕੁਛ ਧਨੀਏ ਦੀ ਖੇਤੀ ਦੇ ਵਿੱਚ ਸੀ, ਕੁਛ ਇਹਨੇ ਅਲੱਗ ਬੀਜੀ ਹੋਈ ਸੀ ਇੱਕ ਸਰਸਾਈ ਜਗ੍ਹਾ।
ਜੀ। ਜੀ। ਇਹ ਖੁਦ ਵੀ ਦੱਸ ਰਿਹਾ ਕਿ ਆਦੀ ਹੈ ਖਾਣ ਦਾ।
ਹਾਂਜੀ ਹਾਂਜੀ, ਇਹ ਬੰਦਾ ਨਸ਼ਾ ਕਰਨ ਦਾ ਆਦੀ ਹੈ ਤੇ ਇਹਦਾ ਨਸ਼ੇ ਦੀ ਪੂਰਤੀ ਵਾਸਤੇ ਕਹਿੰਦੇ ਮੈਂ ਲਾਏ ਹੋਏ ਸੀ, ਪਰ ਇਸ ਕਰਕੇ ਅਸੀਂ ਇਹਨੂੰ ਮਾਲ ਬਰਾਮਦ ਕਰਕੇ ਗ੍ਰਿਫਤਾਰ ਕਰ ਲਿਆ।
ਹਾਂਜੀ।
ਇਹਨੂੰ ਮਾਮਲਾ ਦਰਜ, ਮੁਕੱਦਮਾ ਦਰਜ ਕਰਤਾ ਜੀ।
ਮਾਮਲਾ ਦਰਜ ਕਰਤਾ ਜੀ?